ਵਾਇਰੂ ਦੀ ਖਾਲਸਾ ਵਾਇਰੂ ਦੀ ਫਤਿਹ ਕਿਸਾਨ ਆਪਣਾ ਹਾਕਮ ਮੰਗ ਮੰਗ ਕੇ ਥੱਕ ਗਏ ਆ ਸਰਕਾਰਾਂ ਨੇ ਵੈਧੇ ਕਰਕੇ ਤੇ ਬਿਕਰੀਆ ਤਸੀਰ ਉਹਨਾਂ ਨੂੰ ਵੀਰਾਂ ਫਿਰ ਚੁਕਣਾ ਪਿਆ ਤੇ ਉਹਦੇ باوجود ਵੀ ਸਰਕਾਰਾਂ ਨੇ ਨਿਹੱਤੇ ਸ਼ਾਂਤ ਲਈ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਇਹ ਕਿੱਥੇ ਸਾਡੇ ਦੇਸ਼ ਦਾ ਕਰੋਨਾ ਆ ਐਵੇਂ ਨਹੀਂ ਸਤਿਗੁਰੂ ਜੀ ਨਾਨਕ ਜੀ ਮਹਾਰਾਜ ਨੇ ਕਿਹਾ ਪਾਪਾਂ ਵਾਲ ਮਾਣੀ ਦੇ ਰਾਜੇ ਸੀ ਮਕਦਮ ਕਿਤੇ ਜਾਏ ਜਗਾਏ ਨੂੰ ਬੈਠੇ ਸੁੱਤੇ ਚਾਤਰ ਲੈਣ ਦਾ ਪਾਇ ਲਗਾਓ ਰੱਤ ਤੇ ਤੁੱਤੀ ਉਚਾਰ ਜਾਓ ਵੱਡੇ ਵੱਡੇ ਸਰਮਾਇਦਾਰਾਂ ਦਾ ਕੀ ਕਰਜਾ maaf ਕਰ ਰਹੇ ਆ ਤੇ ਕਿਸਾਨਾਂ ਦਾ ਕਰਜਾ maaf ਕਰ ਲੱਗਿਆ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਸਰਕਾਰ ਤੇ ਜਿਹੜੀ ਏਕੇ ਤੋਂ ਵੋਟ ਦੇ ਨਾਲ ਜਨਤਾ ਦੀ ਵੋਟ ਨਾਲ ਬਣੀ ਹੈ ਸਰਕਾਰ ਜਿਹੜੀ ਆ ਉਹ ਬਾੜ ਹੋ ਗਈ ਆ ਤੇ ਜੇ ਬਾੜ ਹੀ ਖੇਤ ਨੂੰ ਖਾਣ ਲੱਗ ਪਵੇ ਪਰ ਬਾਰਨੇ ਬਲਹਾਰਨੇ ਜਾਈਏ ਉਹਨਾਂ ਕਿਸਾਨਾਂ ਤੋਂ ਜਿਨ੍ਹਾਂ ਨੇ ਏਡੇ ਵੱਡੇ ਹੌਸਲੇ ਕਰਕੇ ਫਿਰ ਦਿੱਲੀ ਵੱਲੋਂ ਮੂੰਹ ਕੀਤਾ ਜਦੋਂ ਕਿ ਕਈ ਸਾਡੇ ਵੀਰ ਅਜੇ ਵੀ ਉਹਨਾਂ ਦੇ ਨਾਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਹਾਂ ਪਰ ਬੜੀ ਵੱਡੀ ਗੱਲ ਇਹ ਆ ਕਿ ਸਿੱਧਾ ਜਾ ਕੇ ਸੈਂਟਰ ਦੇ ਰਸਤੇ ਬੰਦ ਕੀਤੇ ਸਰਕਾਰਾਂ ਨੇ ਕਾਨੂੰਨ ਦੀਆਂ ਧੱਗੀਆਂ ਵੜਾਈਆਂ ਪਰ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ ਜਿਹੜਾ ਹੈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਸਾਮਰਕੀਤਾ ਸਮੇਂ ਦੀਆਂ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ ਕਿਉਂਕਿ ਇਹ ਇਕੱਲੇ ਪੰਜਾਬ ਨਾਲ ਨਹੀਂ ਘੱਟ ਗਿੰਟੀਆਂ ਨਾਲ ਭਾਵੇਂ ਕੋਈ ਹਿੰਦੂ ਹੈ ਭਾਵੇਂ ਕੋਈ ਮੁਸਲਮਾਨ ਹੈ ਭਾਵੇਂ ਸਾਈ ਹੈ ਹਰ ਧਰਮ ਦੀ ਘੱਟ ਦੀ ਕੌਮਾਂ ਦੇ ਨਾਲ ਧੱਕਾ ਧਰੋਹ ਕਰ ਰਹੀਆਂ ਸਮੇਂ ਦੀਆਂ ਹਕੂਮਤਾਂ ਸੋ ਇਸ ਕਰਕੇ ਇਹਨਾਂ ਨੂੰ ਧਿਆਨ ਦੇਣਾ ਪਊਗਾ ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ ਸਰਕਾਰ ਨੂੰ ਇਹਨਾਂ ਦੇ ਹੱਕ ਜਿਹੜੇ ਉਹ ਦੇਣੇ ਚਾਹੀਦੇ ਆ ਤੇ ਹਰ ਇੱਕ ਜਨਤਾ ਦੇ ਮਸਲੇ ਤੇ ਧਿਆਨ ਦੇਣਾ ਚਾਹੀਦਾ ਕਿਸਾਨ ਅੰਨ ਦਤਾ ਕਿਨੇ ਦਿੰਦੇ ਪਰ ਉਹਨਾਂ ਦੇ ਗੋਲੀਆਂ ਚਲਾਈ ਜਾਣਾ ਇਹਨੂੰ ਕਿੱ사 ਦੇਖੋ ਇਹ ਬਹੁਤ ਦੁੱਖ ਦੀ ਗੱਲ ਹੈ ਨਾ ਕਿਉਂਕਿ ਜਿਹੜੇ ਸਾਰੇ ਦੇਸ਼ ਨੂੰ ਨਹੀਂ ਅੱਜਕੱਲ ਤੇ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦਾ ਅਨਪੜਾਰ ਜਾ ਰਿਹਾ ਹੈ ਤੇ ਜਿਹੜਾ ਦਿਨ ਰਾਤ ਸੱਤਾਂ ਦੀਆਂ ਸਰੀਆਂ ਮਿੱਧ ਕੇ ਕਿਸਾਨ ਮਜ਼ਦੂਰ ਗਰੀਬ ਜਿਹੜੇ ਨੇ ਸੰਘਰਸ਼ ਕਰਕੇ ਤੇ ਫਸਲ ਪੈਦਾ ਕਰਦੇ ਆ ਤੇ ਫਸਲ ਦਾ ਮੁੱਲ ਨਾ ਮਿਲਦਾ ਫਿਰ ਉਹਦੇ ਉੱਤੇ ਹਰ ਤਰ੍ਹਾਂ ਦੇ ਨਾਲ ਠੇਕੜ ਖਵਾ ਰਹੀ ਹੋਣੀ ਸੱਚੀ ਪੱਕੀ ਫਸਲ ਕਹਿ ਕੇ ਵੀ ਵਪਾਰ ਕਰਨਾ ਕਈਆਂ ਤਰ੍ਹਾਂ ਦੇ ਧੱਗੇ ਉਤ੍ਰੋ ਹੁਕੀਤੇ ਜਾਂਦੇ ਆ ਤੇ ਉਹਨਾਂ ਦੀਆਂ ਫਸਲਾਂ ਤੇ ਛੱਡੋ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ ਸਰਕਾਰ ਜਿਹੜੀ ਆਪਣੇ ਫਾਤਕੰਡੇ ਵੰਤ ਰਹੀ ਐ ਇਸ ਕਰਕੇ ਸ਼ਿਲਟ ਦੇ ਵਿੱਚ ਸਾਰਿਆਂ ਨੂੰ ਸਾਥ ਦੇਣਾ ਪਵੇਗਾ ਵਿਸ਼ਵ ਭਰ ਦੇ ਜਿਹੜੀ ਇਨਕਲਾਬੀ ਲੋਕ ਨੇ ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਤੇ ਨਾਲ-ਨਾਲ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ ਕਿ ਬਹੁਤ ਵੱਡਾ ਕਿਉਂਕਿ ਅੱਗੇ ਵੀ ਪੰਜਾਬ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਇੱਜ਼ਤ ਦੇ ਵਾਸਤੇ ਪਰ ਇਸ ਦੇਸ਼ ਨੇ ਪੰਜਾਬ ਨੂੰ ਕੀ ਦਿੱਤਾ ਹਰ ਵਾਰੀ ਪੰਜਾਬ ਲਈ ਤਰੋਹ ਕੀਤਾ ਖਾਸ ਕਰਕੇ ਕਿ ਵਿਸ਼ਵ ਦੇ ਵਿੱਚ ਵਸਦੇ ਪੰਜਾਬੀਆਂ ਦਾ ਘਟ ਗਿਣਤੀ ਲੋਕਾਂ ਦੇ ਨਾਲ ਜਿਹੜਾ ਹੈ ਟੱਕਾ ਤਰੋਹ ਤਾਂ ਹੀ ਪੰਜਾਬ ਦੇ ਲੋਕ ਜਿਹੜੇ ਆ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਬੱਚਿਆਂ ਨੂੰ ਭੇਜ ਰਹੇ ਆ ਇਹ ਤਰਾਸ ਦੀ ਹੈ ਸਾਡੀ ਸਮੇਂ ਦੀਆਂ ਹਕੂਮਤਾਂ ਨੂੰ ਧਿਆਨ ਦੇਣਾ ਪਵੇਗਾ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਬੈਰੀਕੇਡ ਕੀਤੇ ਗਏ ਆ ਤੇ ਕਿਸਾਨ ਆਪਗੋ ਨੇ ਮੰਗ ਕੀਤੀ ਹੈ ਕਿ ਇੱਥੇ ਪੱਕੀ ਕਤਲੀ ਜਾਲ ਲਾਈ ਦੇਵੇ ਸਾਨੂੰ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਿਲਕੁਲ ਬਹੁਤ ਵਧੀਆ ਸਵਾਲ ਹੈ ਕਿਉਂਕਿ ਪੰਜਾਬ ਵੱਖਰਾ ਦੇਸ਼ ਸੀਗਾ ਪੰਜਾਬ ਇੱਕ ਵੱਖਰਾ ਦੇਸ਼ ਸੀ ਬੜੀ ਸਕੀਮ ਦੇ ਨਾਲ 1947 ਵਿੱਚ ਪੰਜਾਬ ਦੀ ਵੰਡ ਕੀਤੀ ਗਈ ਅੱਧਾ ਲੈੰਦਾ ਪੰਜਾਬ ਪਾਕਿਸਤਾਨ ਚਲਾ ਗਿਆ ਬਾਕੀ ਪੰਜਾਬ ਭਾਰਤ ਵਿੱਚ ਆ ਗਿਆ ਇਹਨੂੰ ਇੱਕ ਸਟੇਟ ਬਣਾ ਦਿੱਤਾ ਜਦੋਂ ਕਿ ਪੰਜਾਬ ਇੱਕ ਆਜ਼ਾਦ ਕਿਤਾ ਸੀ ਅੱਜ ਵੀ ਪੰਜਾਬੀਆਂ ਵਾਸਤੇ ਜੇ ਰਸਤੇ ਬੰਦ ਕਰਦੇ ਨੇ ਤੇ ਸਿਆਣੇ ਲੋਕਾਂ ਨੇ ਵਿਦਵਾਨਾਂ ਨੇ ਜਿਹੜੇ ਸ਼ੁਭਚਿੰਤਕ ਨੇ ਉਹਨਾਂ ਨੇ ਕਿਹਾ ਕਿ ਪੱਕੇ ਤੌਰ ਦੇ ਉੱਤੇ ਕਿਸੇ ਤਰ੍ਹਾਂ ਕਿ ਕੜਿਆਲੇ ਵਾਰਡ ਲਾ ਦੇਓ ਸਾਨੂੰ ਲੋਨੜੀ ਬਾਹਰ ਜਾਣ ਦੀ ਤੇ ਤੁਹਾਨੂੰ ਲੋਨੜੀ ਪੰਜਾਬ ਵਿੱਚ ਆਉਣ ਦੀ ਹੈ ਤੁਹਾਡਾ ਸੱਚ ਸਕਦਾ ਹੈ ਤੇ ਸਾਡਾ ਵੀ ਸੱਚ ਸਕਦਾ ਹੈ ਕਿਉਂਕਿ ਅੱਜ ਕੱਲ੍ਹ ਹਵਾਈ ਜਹਾਜ਼ਾਂ ਦੇ ਰਾਹੀਂ ਹਰ ਤਰੀਕੇ ਦੇ ਨਾਲ ਵਿਸ਼ਵ ਵਪਾਰ ਜਿਹੜਾ ਹੈ ਕਿ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ